ਡਿਪਾਰਟਮੈਂਟ ਨੂੰ ਹੋਰ ਅੱਛੇ ਤਰੀਕੇ ਦੇ ਨਾਲ ਚਲਾਉਣ ਦੇ ਲਈ ਅਸੀਂ ਪੈਨਸ਼ਨਰ ਸੇਵਾ ਪੋਰਟਲ ਜਿਹੜਾ ਪੰਜਾਬ ਸ਼ੁਰੂ ਕੀਤਾ ਗਾ। ਪੈਨਸ਼ਨਰ ਸੇਵਾ ਪੋਰਟਲ ਪੰਜਾਬ ਦੇ ਅੰਦਰ ਲਾਂਚ ਕੀਤਾ ਗਾ, ਜਿਹਦੇ ਨਾਲ ਪੈਨਸ਼ਨਰ ਆਪਣੇ ਘਰ ਬੈਠ ਕੇ ਆਟੋਮੈਟਿਕ ਆਨਲਾਈਨ ਜਿਹੜਾ ਸਿਸਟਮ ਦੇ ਰਾਹੀਂ ਆਪਣਾ ਜੀਵਨ ਪ੍ਰਮਾਣ ਪੱਤਰ ਜਿਹੜਾ ਸਰਟੀਫਿਕੇਟ ਜਮ੍ਹਾਂ ਕਰਵਾਉਣਾ ਹੁੰਦਾਗਾ, ਉਹ ਕਰਵਾ ਸਕਦੇ ਨੇਗੇ। ਸਕਸੈਸ਼ਨ ਮੋਡਿਊਲ ਦੇ ਰਾਹੀਂ ਪਰਿਵਾਰਕ ਪੈਨਸ਼ਨ ਦੀ ਐਪਲੀਕੇਸ਼ਨ ਜਿਹੜੀ ਆ, ਉਹ ਮੂਵ ਕੀਤੀ ਜਾ ਸਕਦੀ ਆ। ਇਸੇ ਤਰੀਕੇ LTC ਲਈ ਐਪਲੀਕੇਸ਼ਨ ਉਹ ਵੀ ਇਸ ਪੋਰਟਲ ਤੇ ਮੂਵ ਕੀਤੀ ਜਾ ਸਕਦੀ ਆ। ਸ਼ਿਕਾਇਤ ਮੋਡਿਊਲ ਦੇ ਰਾਹੀਂ ਜਿਹੜੀਆਂ ਵੀ ਪੈਨਸ਼ਨ ਦੀਆਂ ਸ਼ਿਕਾਇਤਾਂ ਹੈਗੀਆਂ, ਉਹਨਾਂ ਦਾ ਸ਼ਿਕਾਇਤ ਦੀ ਨਿਵਾਰਨ ਦਾ ਜਿਹੜਾ ਕੰਮ ਆ, ਸ਼ਿਕਾਇਤ ਨੂੰ ਠੀਕ ਕਰਨ ਦਾ ਕੰਮ ਆ, ਉਹ ਵੀ ਇਸ ਪੋਰਟਲ ਤੇ ਹੋ ਸਕਦਾ ਹੈਗਾ।